ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਨ ਲਓ ਆਪਣਾ ਕੋਈ ਬਹੁਤ ਜ਼ਰੂਰੀ ਜਿਹੜਾ ਕਾਗਜ਼ਾਤ ਹੈ ਉਹ ਗੁੰਮ ਹੋ ਗਿਆ। ਆਪਣਾ ਕੋਈ ਮੰਨ ਲਓ ਵੋਟਰ ਕਾਰਡ ਗੁੰਮ ਹੋ ਗਿਆ, ਆਪਣਾ ਆਧਾਰ ਕਾਰਡ ਗੁੰਮ ਹੋ ਗਿਆ, ਆਪਣਾ ਬਟੂਆ ਗੁੰਮ ਹੋ ਗਿਆ, ਆਪਣਾ ਪੈਨ ਕਾਰਡ ਗੁੰਮ ਹੋ ਗਿਆ, ਆਪਣਾ ATM card ਗੁੰਮ ਹੋ ਗਿਆ, ਆਪਣਾ ਪਾਸਪੋਰਟ ਗੁੰਮ ਹੋ ਗਿਆ, ਜਾਂ ਕੋਈ ਇੱਦਾਂ ਦਾ ਹਰੇਕ ਕੋਈ ਜ਼ਰੂਰੀ ਕਾਗਜ਼ਾਤ, ਜ਼ਰੂਰੀ ਦਸਤਾਵੇਜ਼ ਗੁੰਮ ਹੋ ਗਿਆ ਅਤੇ ਜਿਹਦੀ ਸਮਾਜ ਦੇ ਵਿੱਚ ਵਿਚਰਨ ਵਾਸਤੇ ਬੜੀ ਅਹਿਮੀਅਤ ਹੈ ਨਾ, ਜਾਂ ਆਪਣਾ ਮੋਬਾਈਲ ਫੋਨ ਗੁੰਮ ਹੋ ਗਿਆ। ਇਹ ਜਿੰਨੀਆਂ ਵੀ ਚੀਜ਼ਾਂ ਮੰਨ ਲਓ ਗੁੰਮ ਹੁੰਦੀਆਂ, ਚਾਹੇ ਇੱਕ ਹੋਵੇ, ਦੋ ਹੋਵੇ ਚਾਹੇ, ਹੈ ਨਾ, ਇਹ ਜਦੋਂ ਕੋਈ ਚੀਜ਼ ਗੁੰਮ ਹੁੰਦੀ ਹੈ, ਆਪਾਂ ਕਿੰਨਾ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਨਾ ਆਪਾਂ ਨੂੰ। ਆਪਾਂ ਭੱਜ ਭੱਜ ਕੇ ਆਪਣੀਆਂ ਜੇਬਾਂ ਦੇਖਦੇ ਹਾਂ, ਮੈਂ ਇੱਥੇ ਤਾਂ ਜੇਬ 'ਚ ਪਾਇਆ ਸੀਗਾ, ਮੈਂ ਇੱਥੇ ਰੱਖਿਆ ਸੀ, ਕਿੱਥੇ ਗਿਆ? ਹਾਲਾਂਕਿ ਗੁੰਮ ਨਹੀਂ ਹੁੰਦਾ, ਇੱਥੇ ਇੱਥੇ ਹੁੰਦਾ, ਆਪਾਂ ਰੱਖ ਕੇ ਉਹਨੂੰ ਹੈ ਨਾ, ਜਾਂ ਗਲਤੀ ਨਾਲ ਡਿੱਗ ਪੈਂਦਾ, ਭੁੱਲ ਜਾਂਦੇ ਹਾਂ, ਫੇਰ ਭੱਜ ਕੇ ਦੇਖਦੇ ਹਾਂ ਨਾ, ਮੈਂ ਦੁਕਾਨ 'ਤੇ ਤਾਂ ਨਹੀਂ ਰੱਖਿਆ, ਮੈਂ ਇੱਥੇ ਵੀ ਤੁਰ ਕੇ ਗਿਆ ਸੀ, ਮੈਂ ਰਸਤੇ 'ਚ ਗਿਆ ਸੀ। ਭੱਜ ਭੱਜ ਕੇ ਆਪਾਂ ਦੇਖਦੇ ਹਾਂ। ਆਪਾਂ ਨੂੰ ਜੇ ਵਿੱਚੋਂ ਕੋਈ ਕਹਿ ਦੇ ਤਾਂ ਕੋਈ ਨਾ ਕੋਈ ਨਾ, ਤੂੰ ਫੇਰ ਲੱਭ ਲਈ, ਆਹ ਲੈ ਰੋਟੀ ਖਾ ਲਾ, ਫਿਰ ਆਪਾਂ ਆਖਾਂਗੇ ਲੈ ਤੈਨੂੰ ਰੋਟੀ ਪਾਣੀ ਦੀ ਪਈ ਹੈ ਅਤੇ ਮੇਰਾ ਤਾਂ ਇੰਨਾ ਜ਼ਰੂਰੀ ਕਾਗਜ਼ਾਤ ਜਿਹੜਾ ਗੁੰਮ ਹੋ ਗਿਆ ਜਾਂ ਪੈਸੇ ਗੁੰਮ ਹੋ ਗਏ। ਦੇਖੋ ਮਨ ਕਿੰਨਾ ਬੇਚੈਨ ਹੋ ਜਾਂਦਾ, ਕੋਈ ਸਾਡੀ ਇੱਦਾਂ ਦੀ ਜ਼ਰੂਰੀ ਚੀਜ਼ ਹੈ ਜਿਹੜੀ ਗੁੰਮ ਹੋ ਜਾਂਦੀ ਹੈ, ਹੈ ਨਾ। ਚਲੋ ਹੋਣਾ ਸੁਭਾਵਿਕ ਹੈ, ਕੀਮਤੀ ਚੀਜ਼ਾਂ ਨੇ ਨਾ ਇਹ ਸੰਸਾਰ ਦੇ ਵਿੱਚ, ਸਮਾਜ 'ਚ ਵਿਚਰਨ ਵਾਸਤੇ, ਆਇਡੈਂਟੀ ਹੈ ਸਾਡੀ। ਅਤੇ ਕਿੰਨਾ ਬੇਚੈਨ ਹੁੰਦੇ ਹਾਂ ਅਤੇ ਕਿੰਨਾ ਗੰਭੀਰਤਾ ਨਾਲ ਲੈਂਦੇ ਹਾਂ। ਹੁਣ ਦੂਜੇ ਪਾਸੇ ਦੇਖੋ, ਚਲੋ ਠੀਕ ਆ, ਇਹਨਾਂ ਨੂੰ ਗੰਭੀਰਤਾ ਨਾਲ ਆਪਾਂ ਲੈਂਦੇ ਹਾਂ, ਲੈਣਾ ਵੀ ਚਾਹੀਦਾ, ਹੈ ਨਾ। ਅਤੇ ਹੁਣ ਇਹ ਦੇਖੀਏ ਕਿ ਆਪਾਂ ਹੁਣ ਆਪਾਂ ਅੰਦਰਲੇ ਪਾਸੇ ਸੋਚੀਏ, ਅਧਿਆਤਮਿਕ ਮਾਰਗ ਆ ਸਾਡਾ ਜਿਹੜਾ, ਕਿ ਇੰਨੇ ਆਪਾਂ ਜਿਹੜਾ ਪਰਵਾਹ ਕੀਤੀ ਉਹਨਾਂ ਚੀਜ਼ਾਂ ਦੀ, ਕੀ ਇੰਨੀ ਆਪਾਂ ਪਰਵਾਹ ਇਹ ਵੀ ਕਰਦੇ ਹਾਂ ਕਿ ਅੱਜ ਮੇਰਾ ਨਿਤਨੇਮ ਵੀ ਰਹਿ ਗਿਆ, ਘੱਟੋ ਘੱਟ ਅੱਜ ਮੈਂ ਜਪੁਜੀ ਸਾਹਿਬ ਨਹੀਂ ਪੜ੍ਹਿਆ, ਹੈ ਨਾ, ਅਤੇ ਅੱਜ ਮੈਂ ਗੁਰੂ ਘਰ ਨਹੀਂ ਗਿਆ, ਜਾਂ ਅੱਜ ਮੈਂ ਕੋਈ ਅਜਿਹਾ ਗੁਣ ਹੈ ਜਿਹੜਾ ਮੈਂ ਡੇਲੀ ਕੋਈ ਇੱਦਾਂ ਦਾ ਜਿਹੜਾ ਸ਼ਡਿਊਲ ਬਣਾਇਆ ਹੋਇਆ ਸੀ ਵੀ ਕੋਈ ਗੁਣ ਧਾਰਨ ਕਰਨਾ, ਕੋਈ ਕੁਛ ਪੜ੍ਹਨਾ ਗਾ, ਹੈ ਨਾ, ਕੁਛ ਚੰਗੀ ਆਪਾਂ ਗੁਣਾਂ ਦੀ ਸਾਂਝ ਪਾਉਣੀ ਹੈ, ਹੈ ਨਾ, ਚਾਹੇ ਗੁਰੂ ਘਰ ਜਾਣ ਦੀ ਗੱਲ ਹੈ, ਮੰਦਰ ਮਸੀਤ 'ਤੇ ਜਾਣ ਦੀ ਗੱਲ ਹੈ, ਬਾਣੀ ਪੜ੍ਹਨ ਦੀ ਗੱਲ ਹੈ, ਕੋਈ ਚੰਗੀ ਕਿਤਾਬ ਪੜ੍ਹਨ ਦੀ ਗੱਲ ਹੈ, ਹੈ ਨਾ, ਕੁਛ ਵੀ ਹੈ ਜਿਹੜੇ ਇੱਦਾਂ ਦੇ ਗੁਣ ਹੈ, ਕਿ ਜਦੋਂ ਇੱਦਾਂ ਦਾ ਕੁਝ ਮਿਸ ਹੁੰਦਾ ਸਾਡਾ, ਕੀ ਉਦੋਂ ਵੀ ਸਾਡਾ ਮਨ ਬੇਚੈਨ ਹੁੰਦਾ? ਜਿਵੇਂ ਸਾਡਾ Aadhaar card, voter card, purse, passport, mobile phone, ਪੈਸੇ ਗੁੰਮਣ ਨਾਲ ਹੋਇਆ ਸੀ ਸਾਡਾ ਮਨ, ਕੀ ਸਾਡਾ ਮਨ ਨਿਤਨੇਮ ਛੱਡਣ ਨਾਲ ਵੀ ਉੱਦਾਂ ਹੀ ਮਤਲਬ ਮਹਿਸੂਸ ਕੀਤਾ ਵੀ ਅੱਜ ਸਾਡੀ ਗੁਰੂ ਘਰ ਅਸੀਂ ਗਏ ਨਹੀਂ, ਸਾਡੀ ਸਾਂਝ ਨਹੀਂ ਪਈ ਨਾ ਗੁਰੂ ਪਾਤਸ਼ਾਹ ਜੀ ਨਾਲ, ਠੀਕ ਹੈ। ਸੋ ਤਾਂ ਕਰਕੇ ਜਿੱਥੇ ਸਾਡੀਆਂ ਸੰਸਾਰ ਦੇ ਵਿੱਚ ਅਸੀਂ ਇਹਨਾਂ ਚੀਜ਼ਾਂ ਪ੍ਰਤੀ, ਹੈ ਨਾ, ਜਿਹੜੀ ਪਰਵਾਹ ਕਰਦੇ ਹਾਂ ਜਾਂ ਅਹਿਮੀਅਤ ਸਮਝਦੇ ਹਾਂ, ਉੱਥੇ ਆਪਾਂ ਆਪਦੀ ਅੰਦਰੂਨੀ ਸਾਡੀ ਰੂਹਾਨੀ ਜਿਹੜੀ ਹੈ ਨਾ, ਰੂਹਾਨੀਅਤ ਦੇ ਵਿੱਚ ਵਿਕਾਸ ਕਰਨਾ, ਉਹਨਾਂ ਚੀਜ਼ਾਂ ਪ੍ਰਤੀ ਵੀ ਆਪਾਂ ਜਿਹੜਾ ਕੀ ਹੈ ਉਹਦਾ ਫਰਜ਼ ਸਮਝੀਏ। ਅਤੇ ਫਿਰ ਕੁਦਰਤੀ ਗੱਲ ਹੈ, ਜਦੋਂ ਆਪਾਂ ਅਧਿਆਤਮਿਕ ਮਾਰਗ ਵੱਲ ਇਹਨਾਂ ਚੀਜ਼ਾਂ ਪ੍ਰਤੀ ਆਪਾਂ ਪਰਵਾਹ ਕਰਾਂਗੇ, ਜ਼ਿੰਮੇਵਾਰੀ ਸਮਝਾਂਗੇ, ਫਿਰ ਜਿਹੜੀਆਂ ਹੋਰ ਬਾਹਰੀ ਚੀਜ਼ਾਂ ਸਾਨੂੰ ਸਾਡੇ ਮਨ 'ਤੇ ਭਾਰੀ ਪੈਂਦੀਆਂ ਨੇ, ਅਤੇ ਕੁਦਰਤੀ ਗੱਲ ਹੈ ਅਤੇ ਉਹ ਵੀ ਕੁਦਰਤੀ ਹੈ ਵੀ ਸਾਡੇ 'ਤੇ ਭਾਰ ਪਾਉਣੋਂ ਹਟ ਜਾਣਗੀਆਂ। ਕਿਉਂਕਿ ਦੇਖੋ ਰੂਹ ਹੈ, ਸਾਡਾ ਮਨ ਹੈ, ਸਾਡੀ ਆਤਮਾ, ਉਹਨੇ ਮਜ਼ਬੂਤ ਬਣਨ ਲੱਗ ਜਾਣਾ ਅਤੇ ਫਿਰ ਕੋਈ ਬਾਹਰੀ ਚੀਜ਼ ਵੀ ਹੈ, ਕੋਈ ਮਾੜੀ ਮੋਟੀ ਭਾਰੀ ਪੈਂਦੀ ਹੈ, ਫਿਰ ਕੋਈ ਗੱਲ ਨਹੀਂ, ਫਿਰ ਆਪਾਂ ਉਹ ਚੀਜ਼ਾਂ ਨੂੰ ਹਲਕਾ ਲਵਾਂਗੇ ਲੈਂਦੇ ਨਾ। ਸੋ ਤਾਂ ਕਰਕੇ ਆਪਾਂ ਆਪਦੇ ਅੰਤਰ ਆਤਮਾ ਪ੍ਰਤੀ ਵੀ ਜਿਹੜੀ ਹੈ ਆਪਾਂ ਸਾਰੇ ਜ਼ਿੰਮੇਵਾਰੀ ਸਮਝੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।